ਮੈਂ ਮਾਲਕ ਹਾਂ ਜੀ ਬੱਸ ਦਾ। ਉਹ ਤਾਂ ਸਾਡਾ ਕੰਡਕਟਰ ਭੱਜ ਗਿਆ ਸੀਗਾ। ਜਿੰਨੀ ਦੇਰ ਫਿਰ ਨਵਾਂ ਕੰਡਕਟਰ ਨਹੀਂ ਆਉਂਦਾ, ਉਨੀ ਦੇਰ ਫਿਰ ਮੈਨੂੰ ਬੱਸ ਤੇ ਆਉਣਾ ਪੈਣਾ ਜੀ।
ਉਹ ਟਿਕਟਾਂ ਕੱਟ।
ਕੱਟਦਾ, ਇੱਕ ਮਿੰਟ ਖੜ ਜਾ। ਐਕਸਕਿਊਜ਼ ਮੀ, ਇੱਕ ਮਿੰਟ, ਇੱਕ ਮਿੰਟ। ਲੈ ਫੜਾ। ਕੱਟਦਾ, ਚਲਾਈ ਚੱਲ ਤੂੰ। ਟਿਕਟਾਂ ਬੋਲੋ ਵੀ ਟਿਕਟਾਂ। ਟਿਕਟਾਂ ਵਾਲੇ, ਟਿਕਟਾਂ ਵਾਲੇ।
ਆ ਭੂਆ ਦੀ ਕੌਣ ਕੱਟੂਗਾ? ਇਹਦੀ ਵੀ ਕੱਟ।
ए तसले से मुंह वाले, मन्ने तेरा मुंह तोड़ देना है, तमीज तै बात कर ले।
ਹਾਂ।
ਉਹ ਤੂੰ ਕੱਟੋ ਟਿਕਟਾਂ।
म्हारे धोरे पास है।
ਪਾਸ ਹੈ ਇਹਨਾਂ ਕੋਲੇ।
ਉਹ ਪਾਸ ਹਰਿਆਣੇ ਦੀ ਬੱਸ ਦਾ ਹੋਊ, ਇਹਦੇ ਵਿੱਚ ਨਹੀਂ ਚੱਲਣਾ ਪ੍ਰਾਈਵੇਟ ਦੇ ਵਿੱਚ। ਨਾਲੇ ਸਵਾਰੀਆਂ ਚੜ੍ਹਾਉਣ ਤੋਂ ਪਹਿਲਾਂ ਕਿਹਾ ਸੀ ਵੀ ਟਿਕਟਾਂ ਲੱਗਣਗੀਆਂ।
ਉਹ ਚੰਗਾ, ਤੂੰ ਚਲਾਈ ਚੱਲ ਯਾਰ।
मन्ने चप्पल ते पीटना इसने
ਹੋਰ ਏਦਾਂ ਹੀ ਕੁੱਟ ਖਾ ਕੇ ਹਟੂਗਾ ਜੀ। ਤੁਸੀਂ ਮਾਈਂਡ ਨਾ ਕਰੋ, ਤੁਸੀਂ ਪਾਸ ਦਿਖਾ ਦਿਓ ਇੱਕ ਮਿੰਟ ਆਪਦਾ।
दिखा दे।
ਦੇਖਦਾ, ਦੇਖਦਾ।
ਪਾਸ।
ਬਹੁਤ ਸੋਹਣਾ ਪਾਸ ਹੈ। ਚੱਲ ਗਿਆ ਪਾਸ, ਚੱਲ ਗਿਆ।
ਐ ਕਿਵੇਂ ਚੱਲ ਗਿਆ, ਜਦੋਂ ਆਪਣੀ ਬੱਸ ਹਰਿਆਣੇ 'ਚ ਜਾਂਦੀ ਹੀ ਨਹੀਂ?
ਜਦ ਤੈਨੂੰ ਮੈਂ ਕਹੀ ਜਾਨਾ ਚੱਲ ਗਿਆ, ਤੂੰ ਚੁੱਪ ਕਰਕੇ ਬੱਸ ਚਲਾ, ਗੱਲਾਂ ਮਾਰਦਾ। ਚੱਲ ਗਿਆ ਜੀ, ਚੱਲ ਗਿਆ।
ਬੇਵਕੂਫ ਆਦਮੀ।
ਹਾਂ ਵੀ ਟਿਕਟਾਂ ਬੋਲੋ, ਟਿਕਟਾਂ ਫਟਾਫਟ।